ਪਦਾਰਥਾਂ ਦੇ ਵਿੱਚੋਂ ਜਿਹੜਾ ਸੁੱਖ ਨਹੀਂ ਮਿਲਣਾ ਸਾਧ ਸੰਗਤ ਜੀ। ਇੱਕ ਰਾਜੇ ਦੀ ਲੜਕੀ ਦਰਿਆ ਤੇ ਇਸ਼ਨਾਨ ਕਰਨ ਗਈ, ਉੱਥੇ ਉਹਦਾ 9 ਲੱਖਾ ਹਾਰ ਜਿਹੜਾ ਸੀ ਨਾ, ਉਹ ਗਵਾਚ ਗਿਆ। ਬੜਾ ਲੱਭਿਆ, ਹਾਰ ਨਹੀਂ ਲੱਭਦਾ। ਰਾਜੇ ਨੇ ਵੀ ਬੜਾ ਯਤਨ ਕੀਤਾ। ਅਖੀਰ ਰਾਜੇ ਨੇ ਡੂੰਡੀ ਪਿਟਵਾ ਦਿੱਤੀ, ਢੋਲ ਵਜਵਾ ਦਿੱਤਾ ਪਿੰਡਾਂ ਦੇ ਵਿੱਚ, ਭਾਈ ਜਿਹੜਾ ਮੇਰੀ ਲੜਕੀ ਦਾ ਹਾਰ ਲੱਭ ਕੇ ਦਏਗਾ ਨਾ, ਉਹਨੂੰ ਹਾਰ ਦੀ ਅੱਧੀ ਕੀਮਤ, ਜਾਂ ਕੋਈ 10 ਵੀ ਪਾਵੇਗਾ ਤੇ ਹਾਰ ਦੀ ਅੱਧੀ ਕੀਮਤ 4.5 ਲੱਖ ਰੁਪਇਆ ਦਿੱਤਾ ਜਾਵੇਗਾ। 9 ਲੱਖਾ ਹਾਰ ਸੀ। ਬੜਾ ਯਤਨ ਕੀਤਾ ਪਰ ਲੱਭਿਆ ਨਾ। ਇੱਕ ਦਿਨ ਇੱਕ ਲੱਕੜਹਾਰਾ ਲੱਕੜਾਂ ਵੱਢਦਾ ਵੱਢਦਾ ਨਦੀ ਤੇ ਪਾਣੀ ਪੀਣ ਗਿਆ। ਸਾਹਮਣੇ ਵੇਖਦਾ ਹੈ ਕਿ ਹਾਰ ਪਿਆ ਹੋਇਆ। ਪਿਆਸ ਉਹਨੂੰ ਭੁੱਲ ਹੀ ਗਈ ਕਿ ਮੈਂ ਤੇ ਪਾਣੀ ਪੀਣ ਆਇਆ ਸਾਂ। ਸਾਹਮਣੇ ਹਾਰ ਪਿਆ ਹੋਇਆ, ਮਨ ਦੇ ਵਿੱਚ ਸੋਚਦਾ ਹੈ ਤੇ ਰਾਜੇ ਦੀ ਲੜਕੀ ਦਾ ਹਾਰ ਆ, 9 ਲੱਖਾ ਹਾਰ ਏ। ਪਾਣੀ ਦੇ ਵਿੱਚ ਚੁੱਭੀ ਮਾਰੀ ਪਰ ਹਾਰ ਹੱਥ ਨਾ ਆਇਆ, ਮਿੱਟੀ ਹੱਥ ਦੇ ਵਿੱਚ ਆ ਗਈ। ਬੜਾ ਹੈਰਾਨ ਹੋਇਆ ਕਿ ਹਾਰ ਸਾਹਮਣੇ ਦਿਸਦਾ ਹੈ ਪਿਆ, ਮਿੱਟੀ ਹੱਥ ਵਿੱਚ ਆਈ ਜਾਂਦੀ ਏ, ਕੀ ਚੱਕਰ ਹੈ? ਤਿੰਨ ਚਾਰ ਵਾਰ ਉਹਨੇ ਚੁੱਭੀਆਂ ਮਾਰੀਆਂ, ਉਹ ਹਾਰ ਜਿਹੜਾ ਸੀ ਹੱਥ ਨਾ ਆਵੇ। ਮਨ ਦੇ ਵਿੱਚ ਸੋਚਦਾ, ਚਲੋ ਰਾਜੇ ਨੇ ਆਖਿਆ ਕਿ ਜਿਹੜਾ 10 ਵੀ ਪਾਏਗਾ ਉਹਨੂੰ ਵੀ 4.5 ਲੱਖ ਰੁਪਇਆ ਦਿੱਤਾ ਜਾਵੇਗਾ। ਜਾ ਕੇ ਰਾਜੇ ਨੂੰ ਦੱਸਿਆ, ਰਾਜਨ, ਤੁਹਾਡੀ ਬੇਟੀ ਦਾ, ਲੜਕੀ ਦਾ ਹਾਰ ਨਦੀ ਦੇ ਵਿੱਚ ਫਲਾਣੇ ਥਾਂ ਤੇ ਪਿਆ ਹੋਇਆ, ਮੈਂ ਕੱਢਣ ਦਾ ਬੜਾ ਯਤਨ ਕੀਤਾ ਪਰ ਮੇਰੇ ਕੋਲੋਂ ਨਿਕਲਿਆ ਨਹੀਂ, ਤੁਸੀਂ ਆਪਣੇ ਬੰਦੇ ਭੇਜ ਕੇ ਤੇ ਉੱਥੋਂ ਹਾਰ ਕਢਵਾ ਲਓ। ਰਾਜਾ ਜੰਗਲ ਦੇ ਵਿੱਚ ਆਪਣੇ ਦਰਬਾਰੀ, ਵਜ਼ੀਰ, ਮੰਤਰੀ ਤੇ ਉਹ ਚੁੱਭੀਆਂ ਮਾਰਨ ਵਾਲੇ ਬੰਦੇ ਲੈ ਕੇ ਤੇ ਰਾਜਾ ਪਹੁੰਚ ਗਿਆ। ਵੇਖਦੇ ਨੇ ਸਾਹਮਣੇ ਹਾਰ ਪਿਆ ਹੋਇਆ ਨਜ਼ਰ ਆ ਰਿਹਾ। ਬੰਦਿਆਂ ਨੇ ਚੁੱਭੀ ਮਾਰੀ, ਹਾਰ ਹੱਥ ਨਹੀਂ ਆਉਂਦਾ, ਮਿੱਟੀ ਹੱਥ ਵਿੱਚ ਆ ਜਾਂਦੀ ਹੈ। ਤਿੰਨ ਚਾਰ ਵਾਰ ਚੁੱਭੀਆਂ ਮਾਰੀਆਂ, ਰਾਜਾ ਬੜਾ ਹੈਰਾਨ ਹੋਇਆ, ਬੰਦੇ ਦਰਬਾਰੀ ਵੀ ਬੜੇ ਹੈਰਾਨ, ਪਤਾ ਨਹੀਂ ਪਾਣੀ ਵਿੱਚ ਕੋਈ ਭੂਤ ਤੇ ਪ੍ਰੇਤ ਤੇ ਬਲਾ ਹੈ। ਇੰਨੇ ਚਿਰ ਨੂੰ ਉੱਥੇ ਇੱਕ ਸਾਧੂ ਮਹਾਤਮਾ ਆ ਗਏ। ਸੰਤਾਂ ਨੇ ਆ ਕੇ ਵੇਖਿਆ, ਪੁੱਛਿਆ, ਰਾਜਨ, ਅੱਜ ਜੰਗਲ ਦੇ ਵਿੱਚ ਬੜੀ ਭੀੜ, ਕੀ ਗੱਲ? ਰਾਜਾ ਆਖਣ ਲੱਗਾ, ਸੰਤ ਜੀ, ਚੰਗਾ ਹੋਇਆ ਤੁਸੀਂ ਆ ਗਏ, ਆਹ ਵੇਖੋ ਸਾਹਮਣੇ ਪਾਣੀ ਦੇ ਵਿੱਚ ਮੇਰਾ ਹਾਰ, ਮੇਰੀ ਲੜਕੀ ਦਾ ਹਾਰ ਪਿਆ ਹੋਇਆ ਹੈ। ਬੰਦੇ ਚੁੱਭੀ ਮਾਰਦੇ ਨੇ, ਹਾਰ ਹੱਥ ਵਿੱਚ ਨਹੀਂ ਆਉਂਦਾ, ਮਿੱਟੀ ਹੱਥ ਵਿੱਚ ਆ ਜਾਂਦੀ ਹੈ, ਪਤਾ ਨਹੀਂ ਇਹਦੇ ਵਿੱਚ ਕੋਈ ਭੂਤ ਹੈ, ਕੋਈ ਪ੍ਰੇਤ ਹੈ, ਕੋਈ ਬਲਾ ਇਹਦੇ ਵਿੱਚ। ਸੰਤਾਂ ਨੇ ਵੇਖਿਆ ਹਾਰ ਸਾਹਮਣੇ ਨਜ਼ਰ ਆ ਰਿਹਾ। ਸੰਤਾਂ ਨੇ ਆਖਿਆ, ਰਾਜਨ, ਕੋਈ ਫੁਰਤੀਲਾ ਜਿਹਾ ਬੰਦਾ ਦੇ ਮੈਨੂੰ। ਫੁਰਤੀਲਾ ਬੰਦਾ ਸਾਹਮਣੇ ਆਇਆ। ਸੰਤਾਂ ਨੇ ਆਖਿਆ, ਆ ਵੇਖ, ਰੁੱਖ ਤੇ ਚੜ੍ਹ ਜਾ, ਉਹ ਇੱਲ ਦਾ ਆਲ੍ਹਣਾ ਹੈ ਉੱਪਰ, ਉਹਦੇ ਉੱਪਰ ਹਾਰ ਲਟਕਦਾ ਹੈ ਪਿਆ, ਥੱਲੇ ਪਾਣੀ ਦੇ ਵਿੱਚ ਪਰਛਾਵਾਂ ਪੈ ਰਿਹਾ। ਬੰਦਾ ਭੱਜ ਕੇ ਉੱਤੇ ਚੜ੍ਹਿਆ, ਹਾਰ ਲਾਹ ਕੇ ਤੇ ਰਾਜੇ ਨੂੰ ਲਿਆ ਕੇ ਦੇ ਦਿੱਤਾ। ਦ੍ਰਿਸ਼ਟਾਂਤ ਇਹ ਆ ਪਦਾਰਥਾਂ ਦਾ, ਪਰਛਾਵਾਂ ਸਾਡੇ ਅੰਦਰ ਪੈਂਦਾ ਹੈ ਪਿਆ। ਅਸੀਂ ਬਾਰ-ਬਾਰ ਚੁੱਭੀਆਂ ਮਾਰਦੇ ਆਂ, ਪਦਾਰਥ ਇਕੱਠੇ ਕਰਦੇ ਆਂ, ਵੱਡੀਆਂ ਵੱਡੀਆਂ ਗੱਡੀਆਂ ਲੈਂਦੇ ਆਂ, ਵੱਡੀਆਂ ਕੋਠੀਆਂ ਬਣਾਉਂਦੇ ਆਂ, ਬੈਂਕ ਬੈਲੈਂਸ ਬਣਾਉਂਦੇ ਆਂ, ਪੈਸੇ ਇਕੱਠੇ ਕਰਦੇ ਆਂ, ਬਾਰ-ਬਾਰ ਚੁੱਭੀਆਂ ਮਾਰਦੇ ਆਂ, ਉਹ ਹਾਰ ਸੁੱਖ ਹੱਥ ਨਹੀਂ ਆਉਂਦਾ, ਮਿੱਟੀ ਹੱਥ ਵਿੱਚ ਆ ਜਾਂਦੀ ਹੈ। ਦ੍ਰਿਸ਼ਟਾਂਤ ਇਹ ਆ, ਪਦਾਰਥਾਂ ਦੇ ਵਿੱਚ ਸੁੱਖ ਨਹੀਂ ਹੋਇਆ ਕਰਦਾ। ਪਦਾਰਥ ਰੱਖੋ, ਸਤਿਗੁਰੂ ਜੀ ਕਹਿੰਦੇ ਨੇ, ਪਰ ਪਦਾਰਥਾਂ ਦੇ ਨਾਲ ਨਾਲ ਤੁਸੀਂ ਨਾਮ ਵੀ ਰੱਖ ਲਓ, ਸਿਮਰਨ ਵੀ ਰੱਖ ਲਓ। ਇਹ ਪਦਾਰਥ ਚੰਗੇ ਨੇ, ਸੁੱਖ ਦਿੰਦੇ ਨੇ, ਇਹ ਸੁੱਖ ਜਿਹੜੇ ਨੇ, ਜਿੱਥੇ ਨਾਮ ਹੋਇਆ ਕਰਦਾ, ਉੱਥੇ ਪਦਾਰਥ ਮਗਰੇ ਮਗਰ ਆਪਣੇ ਆਪ ਹੀ ਆ ਜਾਂਦੇ ਨੇ। ਪਰ ਜਿੱਥੇ ਨਾਮ ਨਹੀਂ ਨਾ, ਉੱਥੇ ਇਹ ਪਦਾਰਥ ਵੀ ਦੁੱਖ ਦਾ ਕਾਰਨ ਬਣ ਜਾਂਦੇ ਨੇ ਸਾਧ ਸੰਗਤ ਜੀ। ਉੱਥੇ ਇਹ ਪਦਾਰਥ ਵੀ ਦੁੱਖ ਦਿੰਦੇ ਨੇ। ਪਰ ਜੇ ਕਿਤੇ ਤੁਹਾਡੇ ਅੰਦਰ ਨਾਮ ਵੀ ਹੋਵੇ, ਤੁਸੀਂ ਨਾਮ ਸਿਮਰਨ ਵੀ ਕਰੋ, gurbani ਵੀ ਪੜ੍ਹੋ, ਸਤਿਗੁਰੂ ਜੀ ਦਾ ਹੁਕਮ ਬਚਨ ਮੰਨੋ, ਤੇ ਜ਼ਿੰਦਗੀ ਕਿੰਨੀ ਵਧੀਆ ਬਣ ਜਾਵੇ। ਇਹ ਪਦਾਰਥ ਵੀ ਚੰਗੇ ਲੱਗਣਗੇ। ਸੋ ਇਹ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ gurbani ਵਿੱਚ ਲਿਖਦੇ ਨੇ, ਨਾਮ ਮੰਗ ਲਓ, ਨਾਮ ਦੇ ਨਾਲ ਜਿਹੜੀ ਭੁੱਖ ਹੈ ਉਹ ਸ਼ਾਂਤ ਹੋਣੀ ਹੈ, ਪਦਾਰਥਾਂ ਦੇ ਨਾਲ ਭੁੱਖ ਸ਼ਾਂਤ ਨਹੀਂ ਹੋਣੀ। ਉਹ ਜੀ ਵਿਣ ਤੁਧ ਹੋਰ ਜੇ ਮੰਗਣਾ, ਵਿਣ ਤੁਧ ਹੋਰ ਜੇ ਮੰਗਣਾ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਮੈਨੂੰ ਆਪਣਾ ਨਾਮ ਦੇ ਦੇ। ਜੇ ਨਾਮ ਹੋਏਗਾ ਨਾ ਕੋਲ, ਤੇ ਪਦਾਰਥ ਨਾ ਵੀ ਹੋਣਗੇ ਤਾਂ ਵੀ ਸੁਖੀ ਰਹੋਗੇ। ਕਈ ਬੰਦੇ ਵੇਖੀਦੇ ਨੇ, ਉਹਨਾਂ ਦੇ ਕੋਲ ਕੱਖ ਵੀ ਨਹੀਂ ਹੁੰਦਾ, ਚੰਗਾ ਮਕਾਨ ਨਹੀਂ ਹੁੰਦਾ, ਗੱਡੀਆਂ ਨਹੀਂ ਹੁੰਦੀਆਂ, ਫਿਰ ਵੀ ਬੜੇ ਸੁਖੀ ਵੇਖੀਦੇ ਨੇ, ਉਹਨਾਂ ਦਾ ਮਨ ਬੜਾ